ਦਾਤਾ ਭਲਾ ਕਰੇ। ਸਾਡੇ ਬਹੁਤ ਸਾਰੇ ਬੱਚੇ ਜਿਹੜੇ ਅਮਰੀਕਾ ਨੇ ਗਲਤ ਤਰੀਕੇ ਦੇ ਨਾਲ ਡਿਪੋਰਟ ਕਰਕੇ ਭੇਜੇ ਹੈ, ਉਹ ਬੱਚੇ ਇਸ ਵਕਤ ਕਾਫੀ ਹੱਦ ਤੱਕ ਜੋ ਹੈ ਉਹ ਡਿਪਰੈਸ਼ਨ ਦੇ ਵਿੱਚ ਜਾ ਰਹੇ ਹੈ। ਔਰ ਖਾਸ ਕਰਕੇ ਜਿਹੜਾ ਸਾਡਾ ਮੀਡੀਆ ਹੈ, ਉਹਨੂੰ ਜੋ ਨਹੀਂ ਕਰਨਾ ਚਾਹੀਦਾ ਸੀ, ਉਹਨੇ ਉਹੀ ਕੀਤਾ। ਯਾਨੀ ਸਾਡੇ ਬੱਚਿਆਂ ਨੂੰ ਵਾਰ-ਵਾਰ ਪੁੱਛ ਕੇ ਉਹਨਾਂ ਦੇ, ਜਿਵੇਂ ਆਪਾਂ ਕਹਿੰਦੇ ਹਾਂ ਨਾ ਵੀ ਜ਼ਖਮਾਂ ਤੇ ਜਿਹੜੀ ਹੈ ਨਾ ਖੁਰਚੀ ਜਾਂਦੇ ਆ, ਇਸ ਵੇਲੇ ਉਹਨਾਂ ਨੂੰ ਸਹਾਰਾ ਦੇਣ ਦੀ ਜ਼ਰੂਰਤ ਹੈ ਕਿ ਬੱਚੇ ਆਏ ਆ, ਉਹਨਾਂ ਦੇ ਮਾਂ-ਬਾਪ, ਰਿਸ਼ਤੇਦਾਰ ਜਿਹੜੇ ਆ ਵੀ ਉਹ ਉਹਨਾਂ ਦੇ ਨਾਲ ਕਿਸ ਤਰ੍ਹਾਂ ਦਾ ਟਰੀਟਮੈਂਟ ਕਰਦੇ ਆ, ਇਸ ਗੱਲ ਤੇ ਪੂਰੀ ਜਿਹੜੀ ਹੈ ਨਾ ਉਹਨਾਂ ਦੀ ਆਉਣ ਵਾਲੀ ਜ਼ਿੰਦਗੀ ਨਿਰਭਰ ਕਰਦੀ ਹੈ। ਦੇਖੋ, ਤਿੰਨ ਪ੍ਰਕਾਰ ਦੇ ਉਹ ਬੱਚੇ ਹੈ। ਇੱਕ ਤਾਂ ਪਰਿਵਾਰ ਜਿਹੜੇ ਕਾਰੋਬਾਰੀ ਪਰਿਵਾਰ ਦੇ ਬੱਚੇ ਹੈ, ਔਰ ਇੱਕ ਉਹ ਬੱਚੇ ਹੈ ਜਿਹੜੇ ਜ਼ਿਮੀਂਦਾਰੇ ਦੇ ਨਾਲ ਸੰਬੰਧਿਤ ਪਰਿਵਾਰਾਂ ਦੇ ਬੱਚੇ ਹੈ, ਔਰ ਕੁਝ ਬੱਚੇ ਇਹ ਬਿਲਕੁਲ ਮਾਈਨਰ, ਛੋਟਾ ਛੋਟੀ ਜਿਹੀ ਗਿਣਤੀ ਵੀ ਜਿਨ੍ਹਾਂ ਬੱਚਿਆਂ ਤੋਂ ਜਾਣੇ ਅਣਜਾਣੇ ਦੇ ਵਿੱਚ ਕੋਈ ਗਲਤੀਆਂ ਹੋਈਆਂ, ਉਹ ਵੀ ਬੱਚੇ ਜਿਹੜੇ ਆ ਨਾ ਉਹ ਇੱਥੋਂ ਗਲਤ ਤਰੀਕੇ ਦੇ ਨਾਲ ਉਧਰ ਗਏ ਔਰ ਉੱਥੋਂ ਉਹ ਵਾਪਸ ਕੀਤੇ ਗਏ। ਜਿਨ੍ਹਾਂ ਨੇ ਗਲਤੀਆਂ ਕੀਤੀਆਂ, ਉਹਨਾਂ ਦੇ ਨਾਲ ਤਾਂ ਜੋ ਸਾਡਾ ਨਿਆਂਪਾਲਿਕਾ ਦਾ ਸਿਸਟਮ ਹੈ, ਜੋ ਵੀ ਹੈ, ਉਹ ਉਹਨਾਂ ਨੂੰ ਸੁਧਾਰੇਗਾ। ਲੇਕਿਨ ਜਿਹੜੇ ਬਾਕੀ ਦੇ ਦੋ ਪਰਿਵਾਰ ਹੈ, ਕਾਰੋਬਾਰੀ ਪਰਿਵਾਰ ਹੈ ਔਰ ਜੋ ਜ਼ਿਮੀਂਦਾਰਾ ਪਰਿਵਾਰ ਦੇ ਬੱਚੇ ਹਨ। ਦੇਖੋ, ਕਾਰੋਬਾਰੀ ਪਰਿਵਾਰ ਦੇ ਜਿਹੜੇ ਬੱਚੇ ਹਨ, ਉਹ ਅਗਰ ਮਿਹਨਤ ਦਾ ਉੱਥੋਂ ਇੱਕ ਗੁਰ ਲੈ ਕੇ ਆਏ ਹੈ ਕਿ ਉੱਥੇ ਜਾ ਕੇ ਮਿਹਨਤ ਕਰਨੀ ਪੈਂਦੀ ਹੈ, ਉਹੀ ਮਿਹਨਤ ਅਸੀਂ ਇੱਥੇ ਕਰੀਏ ਤਾਂ ਜਿਹੜੇ ਕਾਰੋਬਾਰੀ ਪਰਿਵਾਰਾਂ ਦੇ ਬੱਚੇ ਹੈ, ਉਹ ਆਪਣੇ ਹੀ ਪਰਿਵਾਰਕ ਕਾਰੋਬਾਰ ਦੇ ਵਿੱਚ ਲੱਗ ਕੇ, ਜੀ ਜਾਨ ਲਾ ਕੇ ਜੋ ਅਗਰ ਉਸ ਤੇ ਮਿਹਨਤ ਕਰਦੇ ਆ ਤਾਂ ਉਹ ਕਾਮਯਾਬ ਹੋ ਸਕਦੇ ਹੈ। ਹੋ ਸਕਦੇ ਨਹੀਂ, ਉਹ ਕਾਰੋਬਾਰ ਦੇ ਵਿੱਚ ਹੀ ਜਿਹੜੀ ਆ ਨਾ ਉੱਨਤੀ ਕਰਨੀ ਚਾਹੀਦੀ ਹੈ, ਇਸ ਗੱਲ ਤੇ ਜ਼ੋਰ ਦੇਣਗੇ। ਨਹੀਂ, ਇਹ ਆਪਣੇ ਆਪ ਨੂੰ ਇੱਕ ਸੁਜੈਸ਼ਨ ਦੇਣੀ ਹੈ ਕਿ ਮੈਂ ਕਰ ਸਕਦਾ, ਜੇ ਮੈਂ ਉੱਥੇ ਜਾ ਕੇ ਹਾਰਡ ਵਰਕ ਕਰ ਸਕਦਾ ਤਾਂ ਮੈਂ ਇੱਥੇ ਹਾਰਡ ਵਰਕ ਕਿਉਂ ਨਹੀਂ ਕਰ ਸਕਦਾ? ਮੈਂ ਇੱਥੇ ਹਾਰਡ ਵਰਕ ਕਰੂੰਗਾ। ਜੋ ਮੈਂ ਆਪਣੇ ਮਾਂ-ਬਾਪ ਦਾ ਪੈਸਾ ਜੋ ਹੈ ਉੱਥੇ ਮੈਂ ਉਜਾੜ ਕੇ ਆਇਆ, ਉਹ ਮੈਂ ਦਿਨ ਰਾਤ ਮਿਹਨਤ ਕਰਕੇ ਜੋ ਹੈ ਨਾ ਉਸ ਪੈਸੇ ਨੂੰ ਕਮਾ ਕੇ ਕਵਰ ਕਰੂੰਗਾ। ਰੋਜ਼ ਸੁਬਾਹ ਸ਼ਾਮ ਜੋ ਵੀ ਜਿਸ ਵੀ ਢੰਗ ਦੇ ਨਾਲ ਪਰਮਾਤਮਾ ਦੀ ਬੰਦਗੀ ਕਰਨ ਵਾਲਾ ਹੀ ਪਰਿਵਾਰ ਹੈ ਜਾਂ ਪਰਮਾਤਮਾ ਦੀ ਬੰਦਗੀ ਕਰਨ ਵਾਸਤੇ ਉਹ ਗੁਰੂ ਘਰ, ਗੁਰਦੁਆਰੇ ਜਾਂ ਮੰਦਿਰ ਜਾਂਦੇ ਆ, ਉੱਥੇ ਸਵੇਰੇ ਸ਼ਾਮ ਜਾ ਕੇ ਮੱਥਾ ਟੇਕ ਕੇ ਇਹ ਬੇਨਤੀ ਕਰਨੀ ਹੈ ਕਿ ਪਰਮਾਤਮਾ ਮੈਨੂੰ ਕਾਮਯਾਬੀ ਬਖਸ਼ੀ, ਮੇਰੇ ਪਰਿਵਾਰ ਤੇ ਮਿਹਰ ਭਰਿਆ ਹੱਥ ਬਣਾਈ ਰੱਖੀ। ਔਰ ਦੂਸਰਾ, ਇਸ ਦੇ ਨਾਲ ਨਾਲ ਵੀ ਸਾਰਿਆਂ ਨੂੰ ਇਹੀ ਮੈਂ ਰਾਏ ਦੇਵਾਂਗਾ ਕਿ ਅਗਰ ਤੁਹਾਡੇ ਕੋਲੇ ਕੋਈ ਹੁਣ ਪੱਤਰਕਾਰ ਆਉਂਦਾ ਤਾਂ ਉਹਨੂੰ ਕਹੋ ਵੀ ਭਾਈ, ਅਸੀਂ ਤੇਰੇ ਨਾਲ ਕੋਈ ਇੰਟਰਵਿਊ ਨਹੀਂ ਕਰਨੀ, ਤੇਰੇ ਨਾਲ ਅਸੀਂ ਕੋਈ ਗੱਲਬਾਤ ਨਹੀਂ ਕਰਨੀ, ਤੁਸੀਂ ਬਾਰ-ਬਾਰ ਸਾਨੂੰ ਜਲੀਲ ਕਰਨ ਦੀ ਕੋਸ਼ਿਸ਼ ਨਾ ਕਰੋ। ਉਹਨਾਂ ਨੂੰ ਹੁਣ ਕਿਸੇ ਨੇ ਕੋਈ ਗੱਲ ਕਰਨੀ ਨਹੀਂ, ਦੱਸਣੀ ਨਹੀਂ। ਵਾਰੀ-ਵਾਰੀ ਜੇ ਅਗਰ ਕਿਸੇ ਗੱਲ ਨੂੰ ਅਸੀਂ ਸੋਚਾਂਗੇ, ਕਰਾਂਗੇ, ਯਾਦ ਕਰਾਂਗੇ ਤਾਂ ਉਹ ਹੌਲੀ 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 ਸਾਡੇ ਦਿਲ ਦਿਮਾਗ ਦੇ ਉੱਤੇ ਉਹ ਛਾ ਜਾਏਗੀ। ਰਾਤ ਨੂੰ ਸੁੱਤੇ ਪਿਆਂ ਵੀ ਉਹਨਾਂ ਗੱਲਾਂ ਦੇ ਸੁਪਨੇ ਆਉਣਗੇ। ਇਸ ਕਰਕੇ ਸਾਰਿਆਂ ਨਾਲੋਂ ਪਹਿਲੀ ਗੱਲ ਤਾਂ ਪੱਤਰਕਾਰਾਂ ਨੂੰ ਜਵਾਬ ਨਹੀਂ, ਉਹਨਾਂ ਨਾਲ ਕੋਈ ਇੰਟਰਵਿਊ, ਕੋਈ ਗੱਲਬਾਤ ਕਰਨੀ। ਆਪਦੀ ਮਜਬੂਰੀ, ਆਪਦੀ ਬੇਬਸੀ ਉਹਨੂੰ ਬਾਰ-ਬਾਰ ਯਾਦ ਨਹੀਂ ਕਰਨਾ। ਦੂਸਰਾ, ਆਪਣੇ ਕਾਰੋਬਾਰ ਦੇ ਵਿੱਚ ਜੋ ਹੈ ਨਾ ਉਹ ਜੀ ਜਾਨ ਦੇ ਨਾਲ ਲੱਗ ਜਾਣਾ ਹੈ। ਔਰ ਤੀਸਰਾ ਜਿਹੜਾ ਮੇਰਾ ਉਹ ਇਹ ਕਹਿਣਾ ਸੀ ਕਿ ਜਿਹੜੇ ਜ਼ਿਮੀਂਦਾਰ ਪਰਿਵਾਰ ਦੇ ਬੱਚੇ ਹੈ, ਚਾਹੇ ਉਹਨਾਂ ਕੋਲੇ ਜ਼ਮੀਨ ਥੋੜ੍ਹੀ ਹੈ, ਚਾਹੇ ਜ਼ਿਆਦਾ ਹੈ, ਚਾਹੇ ਅੱਧਾ ਕਿੱਲਾ ਵੀ ਉਹ ਕੋਸ਼ਿਸ਼ ਕਰਦੇ ਆ ਨਾ ਸ਼ੁਰੂ ਕਰਨ ਵਾਸਤੇ। ਦੇਖੋ, ਤਿੰਨ ਤਰੀਕੇ ਦੇ ਨਾਲ ਇਸ ਵਕਤ ਜੋ ਹੈ ਨਾ ਉਹ ਸਬਜ਼ੀ ਦਾ ਕੰਮ ਕੀਤਾ ਜਾ ਸਕਦਾ ਹੈ। ਇੱਕ ਤਾਂ ਹੈ ਔਰਗੈਨਿਕ, ਵੀ ਜਿਹਦੇ ਵਿੱਚ ਰੇਹਾਂ ਸਪਰੇਆਂ ਤੋਂ ਹਟ ਕੇ ਜਿਹੜੀ ਸਬਜ਼ੀ ਬਣਾਈ ਜਾਂਦੀ ਹੈ ਨਾ, ਤਿਆਰ ਕੀਤੀ ਜਾਂਦੀ ਹੈ, ਉਹ ਸਬਜ਼ੀ ਜਿਹੜੀ ਹੈ ਨਾ ਨਾਰਮਲ ਸਬਜ਼ੀ ਦੇ ਨਾਲੋਂ ਉਹ ਵੱਧ ਪੈਸੇ ਕਮਾਈ ਕਰਕੇ ਜਿਹੜੀ ਉਹ ਵਿਕਦੀ ਹੈ, ਕਿਉਂਕਿ ਉੱਥੋਂ ਤੁਸੀਂ ਮਿਹਨਤ ਦਾ ਪਾਠ ਲੈ ਕੇ ਆਏ ਹੋ, ਮਿਹਨਤ ਕਰਨ ਦੀ ਇੱਛਾ ਲੈ ਕੇ ਆਏ ਹੋ। ਕਿਉਂਕਿ ਇੱਥੋਂ ਜਦੋਂ ਗਏ ਸੀ ਉਦੋਂ ਵੀ ਤੁਹਾਨੂੰ ਪਤਾ ਸੀ ਕਿ ਵੀ ਉੱਥੇ ਜਾ ਕੇ ਸਾਨੂੰ ਬਹੁਤ ਜ਼ਬਰਦਸਤ ਮਿਹਨਤ ਕਰਨੀ ਪੈਂਦੀ ਆ। ਉਹੀ ਮਿਹਨਤ ਵਾਲਾ ਜਿਹੜਾ ਜਜ਼ਬਾ ਉੱਥੇ ਜਾ ਕੇ ਸਹੀ ਅਪਣਾਉਣਾ ਸੀ, ਉਸੇ ਮਿਹਨਤ ਵਾਲੇ ਜਜ਼ਬੇ ਨੂੰ ਅਸੀਂ ਇੱਥੇ ਆਪਦੇ ਖੇਤਾਂ ਦੇ ਵਿੱਚ ਅਪਣਾਉਣਾ ਹੈ।
ਇੱਕ ਤਾਂ ਹੈ ਆਰਗੈਨਿਕ ਔਰ ਦੂਸਰਾ ਹੈ ਡਰਿਪ ਐਗਰੀਕਲਚਰ, ਯਾਨੀ ਕਿ ਤੁਪਕਾ ਤੁਪਕਾ, ਜਿਹੜੀ ਕਿ ਫੁਆਰਿਆਂ ਦੇ ਨਾਲ ਜਿਹੜੀ ਹੈ ਨਾ ਉਹ ਸਬਜ਼ੀ ਤਿਆਰ ਕੀਤੀ ਜਾਂਦੀ ਹੈ। ਫੋਕਸ ਸਾਰਿਆਂ ਨਾਲੋਂ ਪਹਿਲਾਂ ਸਬਜ਼ੀ ਤੇ ਕਰਨਾ ਔਰ ਸਬਜ਼ੀ ਜਦੋਂ ਤਿਆਰ ਹੋ ਜੇ, ਉਦੋਂ ਤੁਸੀਂ ਬਈ ਮੇਰੇ ਪਿਆਰੇ ਬੱਚਿਓ, ਉਦੋਂ ਉਦੋਂ ਵੇਚਣ ਦੀ ਸ਼ਰਮ ਨਹੀਂ ਕਰਨੀ। ਦੇਖੋ, ਕਾਰੋਬਾਰ ਦੇ ਵਿੱਚ ਦੇਖੋ, ਪਿਆਜ਼, ਟਮਾਟਰ ਤੇ ਆਲੂ, ਇਹ ਜੇਕਰ ਦੂਜਿਆਂ ਨਾਲੋਂ ਤੁਹਾਡਾ ਰੇਟ ਘੱਟ ਹੈ ਨਾ, ਤਾਂ ਤੁਹਾਡੀ ਦੁਕਾਨਦਾਰੀ ਦੀ ਬੱਲੇ ਬੱਲੇ ਆ। ਪਿਆਜ਼ ਨੂੰ ਸੁਕਾ ਵੀ ਸਕਦੇ ਹਾਂ ਅਸੀਂ, ਆਲੂਆਂ ਨੂੰ ਅਸੀਂ ਕਨਵਰਟ ਵੀ ਕਰ ਸਕਦੇ ਹਾਂ, ਚਿਪਸ ਵਿੱਚ ਵੀ ਕਨਵਰਟ ਕਰ ਸਕਦੇ ਹਾਂ, ਟਿੱਕੀ ਦੇ ਵਿੱਚ ਵੀ ਕਨਵਰਟ ਕਰ ਸਕਦੇ ਹਾਂ। ਔਰ ਜੋ ਟਮਾਟਰ ਹੈ, ਟਮਾਟਰ ਅਗਰ ਅਸੀਂ ਉਸ ਨੂੰ ਸਿੱਧਾ ਟਮਾਟਰ ਵੇਚਣ ਦੀ ਬਜਾਏ ਉਹਦੀ ਪਿਉਰੀ ਜਾਂ ਉਹਦੀ ਟਮਾਟੋ ਸੌਸ ਵਾਲੇ ਪਾਸੇ ਵੀ ਜਾਂਦੇ ਹਾਂ, ਤਾਂ ਅਸੀਂ ਉਹਦੇ ਵਿੱਚੋਂ ਜ਼ਿਆਦਾ ਪੈਸੇ ਕਮਾ ਸਕਦੇ ਹਾਂ। ਔਰ ਤੀਸਰਾ ਹੈ ਜੋ ਇਜ਼ਰਾਈਲੀ ਟੈਕਨੀਕ ਹੈ ਨਾ, ਹਾਈਡਰੋਪੋਨਿਕ ਸਿਸਟਮ ਜੋ ਹੈ, ਜਿਹੜਾ ਪਾਈਪਾਂ ਤੇ ਪਾਣੀ ਦੇ ਨਾਲ ਸਿੰਚਾਈ ਕਰਕੇ ਉਹਦੇ ਵਿੱਚ ਖੇਤੀ ਕੀਤੀ ਜਾਂਦੀ ਹੈ, ਉਸ ਤੇ ਥੋੜ੍ਹੇ ਬਹੁਤ ਪੈਸੇ ਲੱਗਦੇ ਹੈ। ਮੈਂ ਕੋਸ਼ਿਸ਼ ਕਰ ਰਿਹਾ ਕਿ ਮੇਰੀ ਸਾਡੇ ਐਗਰੀਕਲਚਰ ਮਿਨਿਸਟਰ ਸਾਹਿਬ ਦੇ ਨਾਲ ਗੱਲ ਹੋ ਜੇ। ਅਗਰ ਮੇਰੀ ਉਹਨਾਂ ਦੇ ਨਾਲ ਗੱਲ ਹੋ ਜਾਂਦੀ ਹੈ ਤਾਂ ਮੈਂ ਉਹਨਾਂ ਨੂੰ ਇਹ ਸੁਜੈਸਟ ਦੇਊਂਗਾ ਕਿ ਜਿਹੜੇ ਬੱਚੇ ਐਗਰੀਕਲਚਰ ਦੇ ਵਿੱਚ ਆਪਦੀ ਮਿਹਨਤ ਕਰਕੇ ਕਾਮਯਾਬ ਹੋਣਾ ਚਾਹੁੰਦੇ ਹੈ, ਤਾਂ ਉਹਨਾਂ ਨੂੰ ਸਰਕਾਰ ਜਿਹੜੀ ਹੈ ਨਾ ਕਿਸੇ ਤਰੀਕੇ ਦੇ ਨਾਲ ਕੋਈ ਵਿਦਆਊਟ ਇੰਟਰਸਟ ਜਿਹੜਾ ਨਾ ਉਹ ਲੋਨ ਦੇਵੇ। ਔਰ ਜਿਨ੍ਹਾਂ ਨੂੰ ਕੋਈ ਟ੍ਰੇਨਿੰਗ ਚਾਹੀਦੀ ਹੈ ਤਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਉਹਨਾਂ ਨੂੰ ਟ੍ਰੇਨਿੰਗ ਵੀ ਦਿੱਤੀ ਜਾਵੇ, ਆਰਗੇਨਾਈਜ਼ ਆਰਗੈਨਿਕ ਖੇਤੀ ਵਾਸਤੇ ਵੀ, ਡਰਿਪ ਵਾਸਤੇ ਵੀ, ਔਰ ਖਾਸ ਕਰਕੇ ਹਾਈਡਰੋਪੋਨਿਕ ਸਿਸਟਮ ਦੇ ਨਾਲ ਖੇਤੀ ਕਰਨ ਦੀ ਉਹਨਾਂ ਨੂੰ ਜੋ ਹੈ ਨਾ ਉਹ ਟ੍ਰੇਨਿੰਗ ਦਿੱਤੀ ਜਾਵੇ। ਅਗਰ ਮੇਰੀ ਗੱਲ ਉਹਨਾਂ ਨਾਲ ਹੋ ਜਾਂਦੀ ਹੈ ਤਾਂ ਪੰਜਾਬ ਸਰਕਾਰ ਤੱਕ ਉਹ ਗੱਲ ਪਹੁੰਚ ਜਾਏਗੀ। ਸੀਐਮ ਸਾਹਿਬ ਸੀਐਮ ਸਾਹਿਬ ਬਹੁਤ ਵੀ ਕੋਆਪਰੇਟਿਵ ਇਨਸਾਨ ਹੈ ਔਰ ਦਿਲ ਤੋਂ ਉਹ ਦਿਆਲੂ ਹੈ ਔਰ ਮਿਹਨਤ ਕਰਨ ਵਾਲੇ ਬੱਚਿਆਂ ਦੀ ਉਹ ਸਾਰ ਲੈ ਰਹੇ ਹੈ ਔਰ ਉਸ ਦੀ ਉੱਪਰ ਜਿਹੜੀ ਹੈ ਨਾ ਉਹਨਾਂ ਦੀ ਸਰਕਾਰੀ ਪੱਧਰ ਤੇ ਇਸ ਵਕਤ ਉਹ ਨਜ਼ਰ ਹੈ ਵੀ ਇਹਨਾਂ ਨੂੰ ਅਸੀਂ ਕਿਸ ਤਰ੍ਹਾਂ ਦੇ ਨਾਲ ਕਾਮਯਾਬ ਕਰਨਾ ਹੈ। ਧੰਨਵਾਦ, ਦਾਤਾ ਭਲਾ ਕਰੇ।